Punjabi Travel Couple Ripan ਤੇ ਖੁਸ਼ੀ ਨੂੰ ਤੁਸੀਂ ਸਾਰੇ ਜਾਣਦੇ ਹੋ, ਜਿਨ੍ਹਾਂ ਦੇ ਕਿ ਬੀਤੇ ਦਿਨ ਘਰ ਦੇ ਵਿੱਚ ਬੇਬੀ ਬੁਆਏ ਨੇ ਜਨਮ ਲਿਆ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ। ਤੇ ਉੱਥੇ ਹੀ ਰਿਪਨ ਤੇ ਖੁਸ਼ੀ ਆਪਣੇ ਬੇਬੀ ਹੋਣ ਤੋਂ ਬਾਅਦ ਆਪਣਾ ਨਵਾਂ ਘਰ ਪਾਉਣ ਜਾ ਰਹੇ ਹਨ, ਜਾਣੀ ਕਿ ਰਿਪਨ ਤੇ ਖੁਸ਼ੀ ਬਹੁਤ ਹੀ ਆਲੀਸ਼ਾਨ ਕੋਠੀ ਪਾਉਣ ਜਾ ਰਹੇ ਹਨ, ਜਿਸ ਤੋਂ ਬਾਅਦ ਉਸ ਨੇ ਲਾਈਵ ਆ ਕੇ ਆਪਣੇ ਘਰ ਪਾਉਣ ਦਾ ਸਮਾਂ ਤੇ ਸਾਰਾ ਨਕਸ਼ਾ ਦਿਖਾਇਆ। ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਦੇ ਵਿੱਚ ਦੇਖੋ ਤੇ ਤੁਸੀਂ ਵੀ ਉਹਨਾਂ ਨੂੰ ਉਹਨਾਂ ਦੇ ਬੇਬੀ ਬੁਆਏ ਦੀਆਂ ਵਧਾਈਆਂ ਜ਼ਰੂਰ ਦਿਓ।
ਪੂਰੇ ਦਸ ਦਿਨਾਂ ਦੇ ਬਾਅਦ ਅੱਜ ਗੇੜਾ ਮਾਰਿਆ ਪਿੰਡ ਘਰ ਕੋਲੇ। ਦੇਖਦੇ ਆ ਕੀ ਪ੍ਰੋਗਰੈਸ ਹੈ ਘਰ ਦੀ, ਦਿਖਾਉਣੇ ਆ ਤੁਹਾਨੂੰ। ਇੱਧਰ ਦੇਖੋ ਸਾਹਮਣੇ ਕਿੰਨਾ ਕੁ ਹੋ ਗਿਆ ਕੰਪਲੀਟ। ਲੈ ਬਈ, ਕੰਮ ਕਾਰ ਖਿੱਚੀ ਜਾਂਦੇ ਨੇ ਬੰਦੇ। ਇੰਨਾ ਕੁ ਹੋ ਗਿਆ ਰੈਡੀ। ਖਿੱਚਦਾ ਕੰਮ ਮਾਸੀ। ਟੀ ਟਾਈਮ, ਟੀ ਬ੍ਰੇਕ ਚੱਲ ਰਹੀ ਹੈ, ਟੀ ਬ੍ਰੇਕ ਚੱਲਦੀ ਹੈ। ਇਹ ਵੀ ਕਹਿੰਦੇ ਕਦੇ ਕਦੇ, ਕਹਿੰਦੇ ਸਾਡੀਆਂ ਸਟੋਰੀਆਂ ਪਾਇਆ ਕਰੋ, ਹਨਾ? ਸਾਰੇ ਕਹਿੰਦੇ ਮਸ਼ਹੂਰ ਹੋਣਾ। ਕਿਉਂ ਜੀ? ਹਾਂ ਹੈ
ਕੰਮ ਕਰਦੇ ਜਦੋਂ ਅਸੀਂ ਪਿੰਡ ਵਾਲੇ ਕੇ ਦੇਖ ਲਓ ਜਿਹੜੇ ਬਾਟੇ
ਪਿੰਡ ਪਿੰਡ ਵਾਲੇ ਕੀ ਦੁਨੀਆ ਦੇਖਦੀ ਹੈ ਪੂਰੀ ਤੁਹਾਨੂੰ, ਸਹੀ ਹੈ ਨਾ? ਬਾਗਲ ਵੀ ਦੁਬਾਰਾ ਮਾਰਨਾ ਆ। ਕੱਢੀ ਜਾਂਦੇ ਨੇ ਹੁਣ ਕੰਮ, ਰੋਜ਼ ਕੁਛ ਨਾ ਚੱਲੀ ਜਾਂਦਾ। ਦੋ ਸਾਲ ਲੱਗਣੇ ਆ ਪੂਰੇ, ਦੋ ਸਾਲਾਂ 'ਚ ਘਰ ਕੰਪਲੀਟ ਹੋ ਜਾਣਾ। ਆਪਦਾ ਗੇੜੇ ਮਾਰੇ ਬਿਨਾ ਬਣਦਾ ਨਹੀਂ, ਸ਼ੌਂਕ ਨਾਲ ਪਵਾ ਰਹੇ ਆ। ਮਿੱਟੀ ਦੇਖੋ ਕਿੰਨੀ ਕਿੰਨੀ ਪੈ ਗਈ, ਇੰਨਾ ਡੂੰਘਾ ਸੀਗਾ ਉਹ। ਜਿੱਥੇ ਤੱਕ ਅੱਧਾ ਅੱਧਾ ਸਰੀਏ ਨਾ, ਉੱਥੇ ਤੱਕ ਲੈ ਕੇ ਜਾਣਾ ਹੈਗਾ। ਉੱਥੇ ਤੱਕ ਅੰਦਰ ਹਜੇ ਹੋਰ ਵੀ ਭਰਤ ਪਾਉਣੀ ਆ। ਖੇਤ ਜੋ ਵਿਊ ਹੈ ਗੁਰੂ ਇੱਥੋਂ ਕਮਾਲ, ਬਾਹਰ-ਬਾਰ ਪਿੰਡ ਤੋਂ ਨਾ ਲੈ ਲੈ ਨਾ ਖੈ ਖੈ ਕਹਿੰਦੇ ਕਿਸੇ ਨਾਲ, ਜਮਾ ਬਾਹਰ-ਬਾਰ ਖੇਤਾਂ 'ਚ ਅਲੱਗ ਰਹਿਣ ਦਾ ਸਵਾਦ। ਲੈ ਵੀ ਕਰ ਲਈਏ ਗੱਲਾਂ ਬਾਤਾਂ। ਵਾਵਾ ਖਿੱਚਦਾ ਕੰਮ। ਕੱਲ ਢਾਉਣ ਲੱਗੇ, ਦੇਖ ਲਓ ਅੱਜ ਇੰਨਾ ਢਾਤਾ ਬਾਗਲ ਸਾਰਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।